ਖੁਸ਼ੀ ਹੋਈ ਪਈ ਹੈ। ਮੈਂ ਤਾਂ ਧੰਨਵਾਦ ਇਹਨਾਂ ਦੇ ਜੋ ਇਹਨਾਂ ਦੀ ਲੱਕੀ ਦੁਕਾਨ ਜੋ ਸਾਨੂੰ ਖਿੱਚ ਲਿਆਈ। ਅਸੀਂ ਕਿਤੇ lottery ਪਾਈ ਨਹੀਂ ਸੀਗੀ, ਬਸ ਪਹਿਲੀ ਵਾਰ lottery ਪਾਈ ਮੈਂ ਆਪਦੀ ਧੀ ਦੇ ਜਨਮ ਦਿਨ ਤੇ। ਹਾਂਜੀ, ਪਹਿਲੀ ਵਾਰ ਪਾਈ ਅਸੀਂ।
ਇਹ ਕੰਮ ਕੀ ਕਰਦੇ?
ਕੰਮ ਮੈਂ ਘਰਾਂ 'ਚ ਕੰਮ ਕਰਦੀ ਆ। ਬਹੁਤ ਖੁਸ਼ੀ ਆ ਵੀ ਮੇਰੀ ਬੇਟੀ ਮੇਰੇ ਲਈ ਲੱਕੀ ਨਿਕਲੀ ਆ। ਮੈਨੂੰ ਤਾਂ ਬਹੁਤ ਖੁਸ਼ੀ ਹੋਈ ਪਈ ਹੈ। ਮੈਂ ਤਾਂ ਧੰਨਵਾਦ ਇਹਨਾਂ ਦੇ ਜੋ ਇਹਨਾਂ ਦੀ ਲੱਕੀ ਦੁਕਾਨ ਜੋ ਸਾਨੂੰ ਖਿੱਚ ਲਿਆਈ। ਅਸੀਂ ਕਿਤੇ lottery ਪਾਈ ਨਹੀਂ ਸੀਗੀ, ਬਸ ਪਹਿਲੀ ਵਾਰ lottery ਪਾਈ ਮੈਂ ਆਪਦੀ ਧੀ ਦੇ ਜਨਮ ਦਿਨ ਤੇ।
ਕਿੱਥੇ ਰਹਿੰਦੇ ਕਿੱਥੇ ਹੋ?
ਅਸੀਂ ਬੰਸੀਪੁਰਾ ਰਹਿੰਦੇ ਹਾਂ, ਪਿੰਡ ਬੰਸੀਪੁਰਾ ਸਾਡਾ।
ਪਹਿਲੀ ਵਾਰੀ ਪਾਈ, ਪਹਿਲਾਂ ਵੀ ਪਾਉਂਦੇ ਰਹੇ ਹੋ?
Lottery ਪਹਿਲੀ ਵਾਰੀ ਪਾਈ ਕਿ
ਹਾਂਜੀ, ਪਹਿਲੀ ਵਾਰ ਪਾਈ ਅਸੀਂ।
ਇਹ ਕੰਮ ਕੀ ਕਰਦੇ?
ਕੰਮ ਮੈਂ ਘਰਾਂ 'ਚ ਕੰਮ ਕਰਦੀ ਆ, ਕਿਸੇ ਦੇ ਘਰ ਦੇ ਵਿੱਚ ਕਰਦੀ ਆ ਵੀ ਮੈਂ ਆਪਦੀ ਬੇਟੀ ਦੀ ਫੀਸ ਭਰਦੀ ਆ ਸਕੂਲ ਦੀ।
ਤੇ
ਕਿੰਨੀ ਕੁ ਖੁਸ਼ੀ ਹੋ ਰਹੀ ਹੈ ਜੀ? ਇੰਨਾ ਵੱਡਾ ਇਨਾਮ।
ਖੁਸ਼ੀ ਬਹੁਤ ਬਹੁਤ ਖੁਸ਼ੀ ਆ ਵੀ ਮੇਰੀ ਬੇਟੀ ਮੇਰੇ ਲਈ ਲੱਕੀ ਨਿਕਲੀ ਆ ਤੇ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਆ ਵੀ ਮੈਂ ਆਪਦੀ ਬੇਟੀ ਦੀ ਚੰਗੀ ਮਾਂ ਬਣ ਸਕੀ ਆ, ਪਿਓ ਬਣ ਸਕੀ ਆ, ਸਭ ਕੁਝ ਬਣ ਸਕੀ ਆ। ਤੇ ਨਹੀਂ, ਮੈਂ ਹਰ ਵਕਤ ਇਹ ਸੋਚਦੀ ਸੀ ਮੇਰੀ ਬੇਟੀ ਦੀ ਪੜ੍ਹਾਈ ਤਾਂ ਪੂਰੀ ਹੋ ਜੂਗੀ, ਉਹਦਾ ਜਾਂ ਅਗਾਂਹ ਜਿਹੜਾ ਸੁਪਨਾ ਉਹ ਮੈਂ ਕਿਵੇਂ ਪੂਰਾ ਕਰੂੰਗੀ। ਹਰ ਵਕਤ ਮੈਨੂੰ ਇਹੀ ਹੁੰਦਾ ਰਹਿੰਦਾ।
ਪਰਿਵਾਰ ਵਿੱਚ ਹੋਰ ਕੌਣ ਕੌਣ ਹੈ ਤੁਹਾਡਾ?
ਮੇਰੇ ਮਾਂ ਪਿਓ ਵੀ ਗਰੀਬ ਹੀ ਆ।
ਹਾਂਜੀ।
ਮਾਂ ਪਿਓ ਵੀ ਗਰੀਬ ਨੇ।
ਅੱਛਾ।
ਪਰਿਵਾਰ ਚ ਹੋਰ ਕੌਣ ਕੌਣ ਹੈ? ਬੇਟੀ ਹੈ ਕਿ ਹੋਰ ਕੌਣ ਕੌਣ ਹੈ?
ਬੇਟਾ ਹੀ ਬੇਟੀ ਹੋਈ ਆ ਇਕੱਲੀ। ਹਾਂਜੀ, ਬੇਟੇ ਦੀ ਡੈਥ ਹੋ ਗਈ ਸੀ ਬੇਟਾ ਮੇਰਾ।
ਕਿੰਨੀ ਤਰੀਕ ਨੂੰ ਜਨਮ ਦਿਨ ਸੀਗਾ?
ਇਹਦਾ ਪਹਿਲੇ ਮਹੀਨੇ 17 ਤਰੀਕ ਦਾ ਸੀਗਾ, ਪਰ ਇਹ ਅਸੀਂ ਛੋਟੀ ਲੋਹੜੀ ਖਰੀਦ ਕੇ ਲੈ ਕੇ ਗਏ ਸੀ। ਸਰ ਨੇ ਸਾਨੂੰ ਕਿਹਾ ਵੀ ਇਹ ਛੋਟੀ ਲੋਹੜੀ ਆ, ਵੀ ਇਹਦਾ ਰਿਜ਼ਲਟ ਪਹਿਲਾਂ ਆ ਜਾਣਾ। ਅਸੀਂ ਫਿਰ ਇਹੀ
ਕਿੰਨੀ ਤਰੀਕ ਨੂੰ ਖਰੀਦੀ ਸੀ?
ਅਸੀਂ 10 ਤਰੀਕ ਨੂੰ।
ਕਿੰਨੇ ਵਜੇ ਖਰੀਦੀ ਸੀ?
ਅਸੀਂ 5 ਵਜੇ।
5 ਵਜੇ ਇੱਥੇ ਹੀ ਖਰੀਦੀ ਸੀ?
ਹਾਂਜੀ, ਇੱਥੋਂ ਹੀ।
ਕੀ ਸੋਚ ਕੇ ਪਾਈ ਸੀ ਤੁਸੀਂ lottery? ਪਹਿਲੀ ਵਾਰੀ ਪਾਈ ਹੈ?
ਅਸੀਂ ਇਹਨਾਂ ਦੀ ਐਡ ਬਹੁਤ ਵੇਖੀ ਅੰਕਲ ਹੋਣਾ ਦੀ ਵੀ ਉਹ ਬੱਚੇ ਨੂੰ ਕਰੋੜ ਰੁਪਈਆ ਇਨਾਮ ਨਿਕਲਿਆ ਆ। ਮੈਂ ਆਪਦੀ ਬੇਟੀ ਨੂੰ ਬੜਾ ਮੇਰਾ ਮਨ ਬਣਾਇਆ, ਮੈਂ ਕਿਹਾ ਬੇਟਾ ਵੀ ਤੇਰੀ ਕਿਸਮਤ ਅਜਮਾਣੀ ਆ, ਮੈਂ ਤੈਨੂੰ ਗਿਫਟ ਨਹੀਂ ਦੇ ਸਕਦੀ, ਵੀ ਮੈਂ ਟੌਪਸ ਸੁਨਿਆਰੇ ਦੇ ਧਰ ਕੇ ਮੈਂ ਤੇਰੀ ਕਿਸਮਤ ਅਜਮਾਣੀ ਆ, ਵੀ ਮੈਂ ਤੈਨੂੰ ਗਿਫਟ ਨਹੀਂ ਕੋਈ ਦੇ ਸਕਦੀ ਹੈਗੀ, ਵੀ ਤੇਰੇ ਜਨਮ ਦਿਨ ਤੇ ਮੈਂ ਤੈਨੂੰ ਤੋਹਫਾ ਨਹੀਂ ਦੇ ਸਕਦੀ ਕੁਛ। ਮੈਂ lottery ਪਾ ਕੇ ਤੇਰੀ ਕਿਸਮਤ ਨੂੰ ਮੌਕਾ ਦੇਣਾ, ਵੀ ਆਪਾਂ ਕਿਤੇ lottery ਨਹੀਂ ਪਾਈ, ਵੀ ਦਿਲ ਨੂੰ ਖਿੱਚ ਪੈਂਦੀ ਆ ਵੀ ਮੈਂ ਕਿਉਂ ਤੇਰੇ ਲਈ ਕੁਛ ਸਪੈਸ਼ਲ ਕਰਾਂ, ਕੀ ਕਰਾਂ। ਫਿਰ ਮੈਂ ਟੌਪਸ ਧਰ ਕੇ ਮੈਂ 2000 ਦੀਆਂ ਟਿਕਟਾਂ, ਚਾਰ ਟਿਕਟਾਂ ਲਈਆਂ, ਚਾਰਾਂ ਚੋਂ ਇੱਕ ਲੱਕੀ ਸਾਡਾ ਨੰਬਰ ਨਿਕਲਿਆ ਆ।
ਤੁਹਾਨੂੰ ਪਤਾ ਕਦੋਂ ਲੱਗਾ ਕਿ ਤੁਹਾਡਾ ਇਨਾਮ ਨਿਕਲਿਆ ਹੈ?
6 ਵਜੇ ਸਾਨੂੰ ਪਤਾ ਲੱਗ ਗਿਆ ਸੀ।
6 ਵਜੇ ਪਤਾ ਲੱਗਾ?
ਹਾਂਜੀ, live।
ਕੱਲ ਨਹੀਂ ਤੁਸੀਂ ਇਹਨਾਂ ਕੋਲ ਆਏ?
ਲਾਈਵ ਰਿਜ਼ਲਟ ਆਇਆ ਨਾ।
ਹਾਂਜੀ।
ਕੱਲ ਨਹੀਂ ਆਏ ਸੀ ਸੁਬਾਹ।
ਉਹ ਲੱਗਦਾ ਸਾਰੇ ਸੁਪਨੇ ਪੂਰੇ ਹੋ ਜਾਣਗੇ ਜੀ ਜਿਹੜੇ ਸੋਚੇ।
ਹੁਣ ਇਹਨਾਂ ਦੇ ਜਿਹੜੇ ਪੈਸੇ ਤੁਹਾਡੇ ਆਏ ਆ, ਕੀ ਇਹਨੂੰ ਕਿੱਥੇ ਲਾਉਂਗੇ ਤੇ
ਵਰਤੋਗੇ ਪੈਸੇ?
ਆਪਦੀ ਧੀ ਨੂੰ ਡਾਕਟਰ ਬਣਾਉਣਾ ਚਾਹੁੰਦੀ ਆ ਮੈਂ, ਆਪਦੀ ਧੀ ਦੇ ਸੁਪਨੇ ਪੂਰੇ ਕਰਨਾ ਚਾਹੁੰਦੀ ਆ, ਇਹਦੀ ਜ਼ਿੰਦਗੀ ਵਧੀਆ ਹੋਵੇ, ਸਭ ਕੁਝ ਇਹਦਾ ਵਧੀਆ ਹੋਵੇ।